ਦੋਸਤੋ, ਗੁਰਬਚਨ ਸਿੰਘ ਭੁੱਲਰ ਦੀ ਕਹਾਣੀ ਥੱਕੇਵਾ। ਦੁਨਾਲੀ ਮੋਘੇ ਉੱਤੇ ਖੜ੍ਹੇ ਖੇਤ ਨੂੰ ਪਾਣੀ ਲਾਉਣ ਦੀ ਵਾਰੀ ਅੱਜ ਆਸੋ ਦੀ ਸੀ। ਪਾਣੀ 10 ਵਜੇ ਵੱਢਣਾ ਸੀ। ਸੂਰਜ ਕਾਫੀ ਹੋ ਆਇਆ ਸੀ। ਆਸੋ ਨੇ ਗੁਰਦੇਵ ਨੂੰ ਚਾਹ ਗੁੜ ਬੰਨ੍ਹਣ ਤੇ ਬੋਤਲ ਵਿੱਚ ਦੁੱਧ ਪਾਉਣ ਲਈ ਆਖਿਆ। ਆਪ ਸੰਦੂਕ ਵਿੱਚੋਂ ਜੇਬ ਘੜੀ ਕੱਢ ਕੇ ਮਿਰਾਬ ਨਾਲ ਸਮਾਂ ਮਿਲਾਉਣ ਤੁਰ ਗਈ। ਉਹ ਸਮਝਦੀ ਸੀ, ਗੁਰਦੇਵ ਨਿਆਣੇ ਦਾ ਕੀ ਆ, ਮੀਰਾਬ 5-7 ਮਿੰਟ ਦਾ ਓਹਲਾ ਹੀ ਰੱਖ ਦੇਵੇ। ਗੁਰਦੇਵ ਹੁਣ ਗੱਭਰੂ ਸੀ। ਦਾੜ੍ਹੀ ਮੁੱਛ ਦਾ ਸੁਨੇਹਾ ਲੈ ਕੇ ਆਏ ਭੂਰੇ-ਭੂਰੇ ਵਾਲਾਂ ਦੀ ਲੋਈ, ਜੋ ਉਹਨੇ ਬਚਪਨ ਅਤੇ ਜਵਾਨੀ ਵਿਚਕਾਰ ਵੰਡ ਦੀ ਲਕੀਰ ਵਾਂਗ ਸੀ, ਵਧੇਰੇ ਹੀ ਵਧੇਰੇ ਉੱਘੜਦੀ ਸੀ। ਪਰ ਆਸੋ ਲਈ ਅਜੇ ਉਹ ਨਿੱਕੇ ਜਿਹੇ ਬੱਚੇ ਤੋਂ ਨਹੀਂ ਸੀ ਵਧਿਆ। ਘਰ ਦਾ ਕੰਮ, ਖੇਤ ਦਾ ਕੰਮ ਅਜਿਹਾ ਨਹੀਂ ਸੀ ਜਿਹਦੇ ਵਿੱਚੋਂ ਆਸੋ ਗੁਰਦੇਵ ਨੂੰ ਇਕੱਲਾ ਛੱਡ ਦਿੰਦੀ ਹੋਵੇ। ਉਹਨੂੰ ਹਮੇਸ਼ਾ ਇਹੀ ਲੱਗਦਾ ਕਿ ਗੁਰਦੇਵ ਅਜੇ ਕਿਸੇ ਨਿੱਕੇ-ਮੋਟੇ ਕੰਮ ਨੂੰ ਵੀ ਇਕੱਲਾ ਆਪ ਕਰਨ ਦੇ ਸਮਰੱਥ ਨਹੀਂ ਸੀ। ਅਗਵਾੜ ਦੇ ਮੁੰਡੇ ਕਹਿੰਦੇ, "ਗੁਰਦੇਵਿਆ, ਚਾਚੀ 15 ਸਾਲਾਂ ਤੋਂ ਕਾਲੇ ਬਲਦ ਵਾਂਗੂ ਮਿੱਟੀ ਨਾਲ ਮਿੱਟੀ ਬਣੀ ਐ, ਹੁਣ ਤੂੰ ਸੌਖੀ ਕਰ ਦੇ।" ਉਹਦੇ ਚਾਚੇ ਤਾਏ ਆਖਦੇ, "ਮੁੰਡਿਆ, ਤੇਰੀ ਮਾਂ ਨੇ ਬੜੇ ਦੋਜ਼ਖਾਂ ਨਾਲ ਪਾਲਿਆ, ਹੁਣ ਤੂੰ ਦਮ ਦਵਾ ਦੇ।" ਤੇ ਗੁਰਦੇਵ ਆਪ ਵੀ ਮਾਂ ਦੀਆਂ ਬਾਹਾਂ ਚਾੜ੍ਹ ਕੇ ਜ਼ਿੰਦਗੀ ਨਾਲ ਘੋਲ ਕਰਨਾ ਯਾਦ ਕਰਦਾ ਤਾਂ ਉਹਦਾ ਜੀਅ ਚਾਹੁੰਦਾ ਕਿ ਮਾਂ ਹੁਣ ਟਿਕ ਕੇ ਬਹਿ ਜਾਵੇ, ਚਾਰ ਦਿਨ ਸੁੱਖ ਵੀ ਵੇਖ ਲਵੇ। ਪਰ ਉਹਦੀ ਮਾਂ ਨੂੰ ਅਜਿਹੀ ਸਲਾਹ ਦਿੰਦਾ ਤਾਂ ਉਹ ਹੱਸ ਪੈਂਦੀ, "ਮੇਰਿਆ ਬੱਚੜਿਆ, ਤੂੰ ਨਿੱਕਾ ਜਿਹਾ ਫੁੱਲ, ਦੁੱਖ ਸੁੱਖ ਦੀਆਂ ਧੁੱਪਾਂ ਛਾਵਾਂ ਇਕੱਲਾ ਝੱਲਣ ਜੋਗਾ ਤੂੰ ਕਿੱਥੇ ਆਂ? ਹੋਰ ਵੱਡਾ ਹੋ ਲੈ, ਨਾਲੇ ਮੈਨੂੰ ਥਕੇਵਾਂ ਕਾਹਦਾ? ਤੈਨੂੰ ਵੇਖ ਕੇ ਮੈਂ ਹਵਾ ਵਿੱਚ ਉੱਡਦੀ ਫਿਰਦੀ ਆਂ, ਆਪੇ ਸਾਂਭ ਲਏਂਗਾ ਬਾਕੀ ਸਾਰਾ।" ਕਦੀ-ਕਦੀ ਆਸੋ ਆਪਣੇ ਖੇਤ ਦੁਸਾਂਗੀ ਟਾਹਲੀ ਹੇਠਾਂ ਬੈਠ ਹੁੰਦੀ ਉਦਾਸ ਹੋ ਜਾਂਦੀ। ਜਦੋਂ ਉਹ ਸੁੱਚਾ ਸਿੰਘ ਦੀ ਰੋਟੀ ਲੈ ਕੇ ਆਉਂਦੀ ਸੀ, ਉਹ ਇਸੇ ਟਾਹਲੀ ਹੇਠ ਬੈਠ ਕੇ ਰੋਟੀ ਖਾਇਆ ਕਰਦਾ ਸੀ। ਫਿਰ ਜਦ ਗੁਰਦੇਵ ਜੰਮਿਆ ਸੀ ਤਾਂ ਉਹ ਖੇਤ ਰੋਟੀ ਦੇਣ ਆਈ ਉਹਨੂੰ ਵੀ ਨਾਲ ਲੈ ਆਉਂਦੀ ਸੀ। ਇਸੇ ਟਾਹਲੀ ਹੇਠਾਂ ਬੈਠੇ ਕਿੰਨਾ-ਕਿੰਨਾ ਚਿਰ ਉਹ ਦੋਵੇਂ ਘਾਹ ਉੱਤੇ ਖੇਡਦਿਆਂ ਵੇਖਦੇ ਰਹਿੰਦੇ, ਗਦਗਦ ਹੁੰਦੇ ਰਹਿੰਦੇ, ਉਸ ਨਾਲ ਚੌੜ ਕਰਦੇ ਰਹਿੰਦੇ। ਬਸ ਉਹ ਦਿਨ ਸੀ ਜੋ ਆਸੋ ਦੀ ਵਿਆਹ ਪਿੱਛੋਂ ਦੀ ਜ਼ਿੰਦਗੀ ਵਿੱਚ ਠੰਡੀ ਛਾਂ ਵਰਗੇ ਸਨ। ਬਾਕੀ ਸਾਰੀ ਕੜਕਦੀ ਧੁੱਪ ਹੀ ਧੁੱਪ ਸੀ। ਪਰ ਹੁਣ ਜਦੋਂ ਇਹ ਠੰਡੀ ਛਾਂ ਵਰਗੇ ਦਿਨ ਤਾਂ ਆਸੋ ਦੀ ਜਿੰਦ ਨੂੰ ਕੜਕਦੀ ਧੁੱਪ ਨਾਲੋਂ ਵਧੇਰੇ ਭੁੰਨ ਸਾੜਦੇ ਸਨ। ਉਹ ਅਜੇ ਤੀਹਾਂ ਨੂੰ ਪਹੁੰਚੀ ਸੀ। ਗੁਰਦੇਵ ਅਜੇ 7-8 ਸਾਲਾਂ ਦਾ ਸੀ। ਸੁੱਚਾ ਸਿੰਘ ਬਾਂਹ ਛੱਡ ਕੇ ਤੁਰ ਗਿਆ। ਇੱਕ ਵਾਰ ਤਾਂ ਤਾਪ ਕੀ ਚੜ੍ਹਿਆ, ਫਿਰ ਉਤਰਨ ਦਾ ਨਾਂ ਹੀ ਨਹੀਂ ਲਿਆ। ਸਭ ਉਪਾਅ ਝੂਠੇ ਪੈਂਦੇ ਰਹੇ। ਸੁੱਚਾ ਸਿੰਘ ਛੱਪੜ ਦੇ ਪਾਣੀ ਵਾਂਗ ਸੁੱਕਦਾ ਗਿਆ। 20 ਕੁ ਦਿਨ ਮੰਜੇ ਵਿੱਚ ਪੈ ਕੇ ਅੰਤ ਨੂੰ ਉਹ ਅੱਖਾਂ ਮੀਟ ਗਿਆ।
ਆਸੋ ਲਈ ਚੁਫੇਰੇ ਘੋਲ ਹਨੇਰਾ ਸੀ। ਕਾਲੀ ਬੋਲੀ ਰਾਤ, ਜਿਸ ਵਿੱਚ ਹੱਥ ਮਾਰਿਆਂ ਵੀ ਦਿਖਾਈ ਨਹੀਂ ਸੀ ਦਿੰਦਾ। ਸਿਰ ਦੀਆਂ ਲਟੂਰੀਆਂ ਉਹਨੇ ਪੱਟ ਵਗਾਈਆਂ, ਹਿੱਕ ਉੱਤੇ ਪਿੱਟ-ਪਿੱਟ ਕੇ ਸੁਜਾ ਲਈ। ਅੱਖਾਂ ਦੇ ਖੂਹ ਉਹਨੇ ਕੁਲੰਜ-ਕੁਲੰਜ ਕੇ ਖਾਲੀ ਕਰ ਦਿੱਤੇ। ਕੂਕਾਂ ਮਾਰ-ਮਾਰ ਉਹਨੇ ਸੱਤ ਅਸਮਾਨ ਹਿਲਾ ਛੱਡੇ। ਸਾਰੇ ਪਿੰਡ ਵਿੱਚ ਤਰਾਹ-ਤਰਾਹ ਹੋ ਗਈ ਸੀ। ਰੱਬ ਨੇ ਬੜਾ ਜ਼ੁਲਮ ਕੀਤਾ। ਹਾਰ ਸ਼ਿੰਗਾਰ ਦੀ ਰੁੱਤੇ ਆਸੋ ਅਤੇ ਖੇਡਣ ਦੀ ਉਮਰੇ ਗੁਰਦੇਵ ਇਕੱਲੇ ਰਹਿ ਗਏ ਸਨ। ਸਾਕ ਸਕੀਰੀਆਂ ਵਾਲੇ ਦੋ-ਦੋ ਵਾਰ ਦੁੱਖ-ਸੁੱਖ ਕਰਨ ਆਏ ਅਤੇ ਮੁੜ ਗਏ ਸਨ। ਆਸੋ ਦਾ ਭਾਈ ਜੱਗਰ ਆਪਣੇ ਘਰ ਦੇ ਕੰਮਕਾਰ ਛੱਡ ਕੇ ਮਹੀਨਾ ਸਵਾ ਮਹੀਨਾ ਉਹਦੇ ਕੋਲ ਰਿਹਾ, ਪਰ ਪਿੱਛੇ ਉਹਦਾ ਵੀ ਨਹੀਂ ਸੀ ਸਰਦਾ। ਉਹਦੀ ਘਰਵਾਲੀ ਬਿਮਾਰ ਰਹਿੰਦੀ ਸੀ। ਨਿੱਕੇ-ਨਿੱਕੇ ਬਾਲ ਬੱਚੇ ਸਨ। ਜੱਗਰ ਸਿੰਘ ਆਪਣੀ ਥੋੜ੍ਹੀ ਜਿਹੀ ਜ਼ਮੀਨ ਵਿੱਚੋਂ ਮਸਾਂ-ਮਸਾਂ ਪਰਿਵਾਰ ਦਾ ਪੇਟ ਪਾਲਦਾ ਸੀ। ਚਾਹੁੰਦਿਆਂ ਹੋਇਆਂ ਵੀ ਆਸੋ ਕੋਲ ਬਹੁਤਾ ਸਮਾਂ ਠਹਿਰਨਾ ਉਹਦੇ ਲਈ ਸੰਭਵ ਨਹੀਂ ਸੀ। ਸਿਰੋਂ ਨੰਗੀ ਹੋਈ ਭੈਣ ਨੂੰ ਜੱਗਰ ਦਿਲਾਸੇ ਦਿੰਦਾ ਰਿਹਾ, ਸੰਭਲਣ ਦੇ ਤਰਲੇ ਕਰਦਾ ਰਿਹਾ, ਮੱਤਾਂ ਦੇ ਦੇ ਸਮਝਾਉਂਦਾ ਰਿਹਾ। ਗੁਰਦੇਵ ਉਹਦੀ ਬੁੱਕਲ ਵਿੱਚ ਬਿਠਾ ਕੇ ਉਹਦੇ ਸੰਘਣੇ ਹਨੇਰੇ ਨਾਲ ਭਰ ਚੁੱਕੀਆਂ ਅੱਖਾਂ ਵਿੱਚ ਚਾਨਣ ਦੀ ਰੇਸ਼ਮ ਪਾਉਣ ਦਾ ਯਤਨ ਕਰਦਾ। ਆਸੋ ਸੁੱਚਾ ਸਿੰਘ ਦੇ ਭੋਗ ਤੋਂ ਪਿੱਛੋਂ ਕਿੰਨੇ ਹੀ ਦਿਨ ਨਿਰਜਿੰਦ ਜਿਹੀ ਪਈ ਰਹੀ। ਮੈਲੇ ਕੁਚੈਲੇ ਕੱਪੜੇ, ਸਿਰ ਦੇ ਅੱਧ-ਪੁੱਟੇ ਉਲਝੇ ਵਾਲ, ਮੂੰਹ ਉੱਤੇ ਹੰਝੂਆਂ ਦੀਆਂ ਘਰਾਲਾਂ ਦੇ ਨਿਸ਼ਾਨ, ਭੈ-ਭੀਤ ਸੱਖਣੀਆਂ-ਸੱਖਣੀਆਂ ਚਿੱਟੀਆਂ-ਚਿੱਟੀਆਂ ਅੱਖਾਂ ਨਾਲ ਉਹ ਜਿੱਧਰ ਵੇਖਦੀ, ਵੇਖੀ ਹੀ ਜਾਂਦੀ, ਪਰ ਵਿਖਾਈ ਉਹਨੂੰ ਕੁਝ ਨਹੀਂ ਸੀ ਦੇ ਰਿਹਾ। ਜੱਗਰ ਭੈਣ ਕੋਲ ਬੈਠਾ ਉਹਦਾ ਮੱਥਾ ਘੁੱਟਦਾ, ਚਾਹ ਦੀ ਕੌਲੀ ਮੱਲੋ-ਜ਼ੋਰੀ ਉਹਦੇ ਮੂੰਹ ਨੂੰ ਲਾਉਂਦਾ, ਨਿੱਕੀਆਂ-ਨਿੱਕੀਆਂ ਗੱਲਾਂ ਵਿੱਚ ਪਾ ਕੇ ਉਹਦੇ ਮਨ ਨੂੰ ਵਰਤ ਚੁੱਕੇ ਭਾਣੇ ਦੀਆਂ ਸੋਚਾਂ ਵੱਲ ਮੋੜਨ ਦਾ ਯਤਨ ਕਰਦਾ। ਸੁੱਚਾ ਸਿੰਘ ਨੂੰ ਗੁਜ਼ਰਿਆਂ ਸਵਾ ਮਹੀਨਾ ਹੋ ਗਿਆ ਸੀ। ਆਸੋ ਉੱਠ ਕੇ ਨਹਾਤੀ, ਚੌਂਕੇ ਵਿੱਚ ਪੈਰ ਪਾਇਆ। ਹੌਲੀ-ਹੌਲੀ ਉਹ ਘਰ ਦੇ ਨਿੱਕੇ ਕੰਮਾਂ ਨੂੰ ਹੱਥ ਪਾਉਣ ਲੱਗੀ। ਜੱਗਰ ਸਿੰਘ ਦੋ-ਚਾਰ ਦਿਨਾਂ ਲਈ ਪਿੰਡ ਜਾਣ ਲੱਗਿਆ ਤਾਂ ਭੈਣ ਨੇ ਸਲਾਹ ਕੀਤੀ ਕਿ ਦੁਬਾਰਾ ਆ ਕੇ ਉਹ ਮਾਲ ਮੰਡੀ ਵਿੱਚ ਬਲਦ ਵੇਚ ਆਵੇਗਾ, ਜ਼ਮੀਨ ਠੇਕੇ ਤੇ ਚਾੜ੍ਹ ਦੇਵੇਗਾ। ਆਸੋ ਚੁੱਪ ਕਰਕੇ ਸੁਣਦੀ ਰਹੀ। ਜੱਗਰ ਦੇ ਜਾਣ ਪਿੱਛੋਂ ਆਸੋ 4-5 ਦਿਨ ਦੁਚਿੱਤੀ ਵਿੱਚ ਪਈ ਰਹੀ। ਰਾਤ ਨੂੰ ਉਹ ਗੁਰਦੇਵ ਨੂੰ ਹਿੱਕ ਨਾਲ ਲਾ ਕੇ ਪਈ ਸੋਚਦੀ ਰਹਿੰਦੀ ਅਤੇ ਕੁੱਕੜ ਬਾਂਗਾਂ ਦੇਣ ਲੱਗ ਪੈਂਦੇ। ਅੰਤ ਉਹਨੇ ਆਪਣੇ ਮਨ ਵਿੱਚ ਇੱਕ ਨਿਸ਼ਚਾ ਕਰ ਲਿਆ ਕਿ ਜਦੋਂ ਜੱਗਰ ਸਿੰਘ ਆਇਆ, ਬਲਦ ਵੇਚਣ ਤੋਂ ਨਾਂਹ ਕਰ ਦਿੱਤੀ। ਉਹ ਭਰਾ ਨੂੰ ਸਮਝਾਉਂਦੀ ਰਹੀ, ਕੱਲ੍ਹ ਨੂੰ ਜਦੋਂ ਗੁਰਦੇਵ ਗੱਭਰੂ ਹੋਵੇਗਾ, ਵਾਹੀ ਦਾ ਸਾਰਾ ਅਡੰਬਰ ਦੁਬਾਰਾ ਰਚਣਾ ਕਿੰਨਾ ਔਖਾ ਹੋ ਜਾਵੇਗਾ। ਕੀ ਹੋ ਗਿਆ ਜੇ ਸੁੱਚਾ ਸਿੰਘ ਪਿੱਠ ਕਰਕੇ ਤੁਰ ਗਿਆ ਸੀ?
ਉਹ ਉਹਦੇ ਘਰ ਨੂੰ, ਜਿਹਦੇ ਬਾਰੇ ਉਹ ਆਸੋ ਨਾਲ ਮਿਲ ਕੇ 100 ਸੁਪਨੇ ਬੁਣਦਾ ਰਿਹਾ ਸੀ, ਤਬਾਹ ਨਹੀਂ ਹੋਣ ਦੇਵੇਗੀ। ਉਹ ਉਹਦੀ ਨਿਸ਼ਾਨੀ ਗੁਰਦੇਵ ਨੂੰ, ਜਿਹਨੂੰ ਕੰਮ ਵਿੱਚ ਥੱਕ ਟੁੱਟ ਕੇ ਖੇਤੋਂ ਆਇਆ ਸੁੱਚਾ ਹਿੱਕ ਨਾਲ ਪਾ ਕੇ ਸਾਰਾ ਥਕੇਵਾਂ ਲਾਹ ਲੈਂਦਾ ਸੀ, ਰੁਲਣ ਨਹੀਂ ਦੇਵੇਗੀ। ਜੱਗਰ ਸਿੰਘ ਭੈਣ ਨਾਲ ਸਦਾ ਲਈ ਸਿਰ ਉੱਤੇ ਹੱਥ ਰੱਖਣ ਅਤੇ ਛੇਤੀ ਹੀ ਫੇਰ ਮਿਲਣ ਆਉਣ ਦਾ ਇਕਰਾਰ ਕਰਕੇ ਪਿੰਡ ਨੂੰ ਮੁੜ ਗਿਆ। ਆਸੋ ਦੀ ਜ਼ਮੀਨ ਇਹਨਾਂ ਕਹਿਰ ਭਰੇ ਦਿਨਾਂ ਵਿੱਚ ਗਲੀ ਗੁਆਂਢ ਦੇ ਲੋਕਾਂ ਨੇ ਪਾਣੀ ਲਾ ਕੇ ਬੀਜ ਦਿੱਤੀ ਸੀ। ਉਹਦੀ ਹਾੜ੍ਹੀ ਦੀ ਫਸਲ, ਜਿਸ ਨੂੰ ਸੁੱਚਾ ਸਿੰਘ ਹੱਥੀਂ ਬੀਜ ਗਿਆ ਸੀ, ਵੱਢਣ ਤੋਂ ਪਹਿਲਾਂ ਤੁਰ ਗਿਆ ਸੀ। ਲੋਕਾਂ ਨੇ ਕੱਢ ਕੇ ਉਹਦੇ ਘਰ ਢੇਰੀ ਕਰ ਦਿੱਤੀ ਸੀ। ਉਹ ਹਰ ਕਿਸੇ ਨੂੰ ਆਸੋ ਨਾਲ ਹਮਦਰਦੀ ਸੀ। ਜਿਸ ਦਿਨ ਆਸੋ ਗੁਰਦੇਵ ਨੂੰ ਉਂਗਲੀ ਲਾ ਕੇ ਸੁੱਚਾ ਸਿੰਘ ਪਿੱਛੋਂ ਪਹਿਲੀ ਵਾਰ ਖੇਤ ਗੇੜਾ ਮਾਰਨ ਗਈ, ਕਪਾਹ 12-12 ਪੱਤੇ ਕੱਢ ਚੁੱਕੀ ਸੀ। ਉਹਨੇ 5-7 ਦਿਹਾੜੀਏ ਕੀਤੇ, ਗੋਡੀ ਕਰਨ ਲਾ ਦਿੱਤੇ। 2 ਦਿਨਾਂ ਵਿੱਚ ਗੋਡੀ ਦਾ ਕੰਮ ਨਿੱਬੜ ਗਿਆ। ਬਸ ਦੋ ਕੁ ਕਿਆਰੇ ਬਾਕੀ ਰਹਿ ਗਏ। ਤੀਜੇ ਦਿਨ ਆਸੋ ਇੱਕ ਦਿਹਾੜੀਆ ਕਰਨ ਲਈ ਤੁਰ ਪਈ, ਪਰ ਗਲੀ ਦੇ ਮੋੜ ਤੋਂ ਮੁੜ ਆਈ। ਹਰ ਨਿੱਕੇ ਕੰਮ ਪਿੱਛੇ ਉਹ ਕਿੰਨੇ ਕੁ ਦਿਨ ਦਿਹਾੜੀਏ ਕਰੇਗੀ? ਉਹਨੇ ਰੋਟੀ ਪਕਾਈ, ਡੇਲਿਆਂ ਦਾ ਅਚਾਰ ਰੱਖ ਕੇ ਪੌਣੇ ਲੜ ਬੰਨ੍ਹ ਲਿਆ। ਗੁਰਦੇਵ ਨੂੰ ਉਂਗਲੀ ਲਾ ਕੇ ਕਸੀਆ ਮੋਢੇ ਤੇ ਰੱਖ ਕੇ ਉਹ ਖੇਤ ਪਹੁੰਚ ਗਈ। ਗੁਰਦੇਵ ਦੁਸਾਂਗੀ ਟਾਹਲੀ ਹੇਠ ਪਾਣੀ ਦੀ ਤੌੜੀ ਕੋਲ ਖੇਡਣ ਲੱਗ ਪਿਆ। ਉਹ ਰੱਬ ਦਾ ਨਾਂ ਲੈ ਕੇ ਗੋਡੀ ਤੋਂ ਬਿਨਾਂ ਰਹਿ ਗਏ ਕਿਆਰਿਆਂ ਵਿੱਚ ਜਾ ਬੈਠੀ। ਇੱਕ ਵਾਰ ਤਾਂ ਉਹਦੀ ਧਾਹ ਨਿਕਲ ਗਈ। ਰੱਬ ਨੇ ਕਿਹੋ ਜਿਹੇ ਦਿਨ ਵਿਖਾਏ ਨੇ। ਪਰ ਰੋਣ ਦਾ ਰਾਹ ਤਾਂ ਉਹ ਰਾਹ ਨਹੀਂ ਸੀ। ਉਹਨੇ ਦਿਲ ਕਰੜਾ ਕੀਤਾ, ਕਸੀਏ ਦੇ ਟੱਕ ਲਾਉਣ ਲੱਗੀ। ਕਈ ਵਾਰ ਕਸੀਆ ਡੂੰਘਾ ਖੁੱਭ ਜਾਂਦਾ, ਕਈ ਵਾਰ ਜ਼ਮੀਨ ਦੇ ਉੱਤੇ ਹੀ ਤਿਲਕ ਜਾਂਦਾ। ਇੱਕ ਵਾਰ ਕਸੀਆ ਆਸੋ ਦੇ ਗਿੱਟੇ ਨੂੰ ਛੋਹ ਕੇ ਲੰਘ ਗਿਆ। ਚਮੜੀ ਝਰੀਟੀ ਗਈ, ਪਰ ਆਸੋ ਦ੍ਰਿੜ ਸੀ। ਰੋਟੀ ਵੇਲੇ ਤੋਂ ਪਹਿਲਾਂ-ਪਹਿਲਾਂ ਉਹਨੇ ਅੱਧੇ ਕਿਆਰੇ ਦੇ ਘਾਹ-ਫੂਸ ਦੀ ਕੱਟ-ਵੱਢ ਕਰ ਦਿੱਤੀ ਸੀ। ਦੁਪਹਿਰੇ ਜਦੋਂ ਆਸੋ ਘਰ ਨੂੰ ਮੁੜੀ ਤਾਂ ਭਾਵੇਂ ਸੁੱਚਾ ਸਿੰਘ ਉਹਦੇ ਬਹੁਤ ਹੀ ਯਾਦ ਆ ਰਿਹਾ ਸੀ, ਪਰ ਉਹ ਕੁਝ ਹੌਲੀ-ਹੌਲੀ ਅਨੁਭਵ ਕਰ ਰਹੀ ਸੀ। ਉਹ ਦਿਨ ਸੋ ਉਹ ਦਿਨ। ਆਸੋ ਹਲ ਵਾਹੁੰਦੀ ਸੀ, ਗੋਡੀਆਂ ਕਰਦੀ ਸੀ, ਪਾਣੀ ਲਾਉਂਦੀ ਸੀ, ਫਸਲਾਂ ਵੱਢਦੀ ਸੀ, ਪਿੜ ਕੱਢਦੀ ਸੀ। ਉਹ ਲੱਕ ਨੂੰ ਚੁੰਨੀ ਬੰਨ੍ਹ ਲੈਂਦੀ, ਕੰਮ ਉੱਤੇ ਟੁੱਟ ਕੇ ਪੈ ਜਾਂਦੀ। ਗੁਰਦੇਵ ਉਹਦੇ ਨਾਲ ਨਿੱਕੇ-ਨਿੱਕੇ ਹੱਥ ਸਾਂਝੇ ਕਰਦਾ ਰਹਿੰਦਾ। ਉਹ ਪਾਣੀ ਲਾਉਂਦੀ, ਗੁਰਦੇਵ ਦੱਸਦਾ ਕਿ ਕਿਆਰਾ ਸਿਰੇ ਲੱਗ ਗਿਆ ਕਿ ਨਹੀਂ ਲੱਗਿਆ। ਬੀ ਪਾਉਂਦੀ ਉਹਦੀ ਝੋਲੀ ਹੂਣੀ ਹੋ ਜਾਂਦੀ। ਗੁਰਦੇਵ ਟਾਹਲੀ ਹੇਠ ਪਈ ਬੋਰੀ ਵਿੱਚੋਂ ਸਮੋਸੇ ਦੇ ਲੜ ਪਾ ਕੇ ਬੀ ਲਿਆ ਦਿੰਦਾ। ਉਹ ਗੋਡੀ ਕਰਦੀ, ਗੁਰਦੇਵ ਘਾਹ-ਫੂਸ ਚੁੱਕ ਕੇ ਢੇਰੀ ਲਾਉਂਦਾ ਰਹਿੰਦਾ। ਉਹ ਫਸਲ ਵੱਢਦੀ, ਗੁਰਦੇਵ ਰੁੱਗ ਚੁੱਕ ਕੇ ਥੱਬੇ ਬਣਾ ਦਿੰਦਾ। ਉਹ ਤੰਗਲੀ ਨਾਲ ਪੈਲੀ ਠੀਕ ਕਰਦੀ, ਗੁਰਦੇਵ ਫਲਾ ਹੱਕਦਾ।
ਸਾਰੇ ਪਿੰਡ ਕੀ, ਆਲੇ-ਦੁਆਲੇ ਪਿੰਡਾਂ ਵਿੱਚ ਵੀ ਗੱਲਾਂ ਹੋਣ ਲੱਗ ਪਈਆਂ ਸਨ। ਲੋਕ ਸੱਥਾਂ ਵਿੱਚ ਬੈਠ ਕੇ ਆਸੋ ਦੀ ਕਮਾਈ ਨੂੰ ਧੰਨ-ਧੰਨ ਆਖਦੇ, ਉਹਦੇ ਜਿਗਰੇ ਦੀਆਂ, ਉਹਦੀ ਹਿੰਮਤ ਦੀਆਂ, ਉਹਦੇ ਸਬਰ ਦੀਆਂ ਕਹਾਣੀਆਂ ਪਾਉਂਦੇ। ਆਸੋ ਕਦੀ ਕਿਸੇ ਨੂੰ ਕੋਈ ਕੰਮ ਆਖਦੀ, ਉਹਦਾ ਆਖਿਆ ਕੋਈ ਨਾ ਮੋੜਦਾ। ਆਸੋ ਤੀਵੀਂ ਤੋਂ ਬੰਦਾ ਬਣ ਗਈ ਸੀ। ਆਸੋ ਗੁਰਦੇਵ ਦਾ ਪਿਓ ਬਣ ਗਈ ਸੀ। ਆਸੋ ਆਪਣੇ ਘਰ ਵਾਲਾ ਬਣ ਗਈ ਸੀ। ਜੀਵਨ ਦੇ ਸੰਘਣੇ ਹਨੇਰੇ ਵਿੱਚ ਆਸੋ ਟੋਹ-ਟੋਹ ਤੁਰਦੀ ਰਹੀ। ਹੁਣ ਕੁਝ ਉਹਦੀਆਂ ਅੱਖਾਂ ਹਨੇਰੇ ਨਾਲ ਰਚ-ਮਿਚ ਗਈਆਂ ਸਨ। ਕੁਝ ਰਾਤ ਵੀ ਢਲ ਚੁੱਕੀ ਸੀ। ਗੁਰਦੇਵ ਉਡਾਰ ਹੋ ਚੱਲਿਆ ਸੀ। ਆਸੋ ਨੂੰ ਜਿਵੇਂ ਪਗਡੰਡੀ ਦਿਖਾਈ ਦੇਣ ਲੱਗ ਪਈ। ਉਹ ਗੁਰਦੇਵ ਨੂੰ ਅੱਧ ਰਿੜਕਿਆ ਪਿਆਉਂਦੀ, ਮੱਖਣੀ ਤੇ ਬਦਾਮਾਂ ਦੀਆਂ ਗਿਰੀਆਂ ਖੁਆਉਂਦੀ, ਦੁੱਧ ਨਾਲ ਰਜਾਉਂਦੀ। ਉਹਨੂੰ ਹਰ ਬਲਾ ਤੋਂ ਬਚਾਉਣ ਲਈ ਕੁੱਕੜੀ ਵਾਂਗ ਖੰਭਾਂ ਹੇਠ ਲੈ ਕੇ ਸੌਂ ਜਾਂਦੀ। ਕੱਦ-ਬੁੱਤ ਦਾ ਸੁੱਚਾ ਸਿੰਘ ਵੀ ਨਰੋਆ ਸੀ। ਆਸੋ ਵੀ ਮਰਦਾਂ ਵਰਗੀ ਸੀ। ਗੁਰਦੇਵ ਉੱਤੇ ਆਏ ਦਿਨ ਨਵਾਂ ਵਾਰ ਆਉਂਦਾ ਸੀ। ਜਿਉਂ-ਜਿਉਂ ਉਹ ਤਕੜਾ ਹੋ ਰਿਹਾ ਸੀ, ਆਸੋ ਹੋਰ ਹੱਡ ਭੰਨਵੀਂ ਕਮਾਈ ਕਰਦੀ ਸੀ। ਪਿੰਡਾਂ ਦੇ ਲੋਕ ਆਖਦੇ, ਇਹ ਸਹੁਰੀ ਥੱਕਦੀ ਨਹੀਂ, ਧੰਨ ਜਨਮ ਇਹਦਾ, ਇਹਦੇ ਤੇ ਤਾਂ ਸਵੇਰੇ ਦਰਸ਼ਨ ਹੋ ਜਾਣ ਤਾਂ ਪਾਪ ਕੱਟੇ ਜਾਣ। ਪਿੰਡ ਦੀਆਂ ਇਸਤਰੀਆਂ ਕਹਿੰਦੀਆਂ, ਕੁੜੇ ਆਸੋ, ਇਹ ਤੂੰ ਹੀ ਸੀ ਜਿਹੜੀ ਇਹ ਸੱਟ ਝੱਲ ਗਈ, ਇਹ ਕਾਲੀ ਬੋਲੀ ਰਾਤ ਇਉਂ ਲੰਘਾ ਲਈ। ਤੇਰੀ ਥਾਂ ਕੋਈ ਹੋਰ ਹੁੰਦੀ, ਥੱਕ ਹਾਰ ਜਾਂਦੀ, ਢੇਰੀ ਢਾਹ ਬਹਿੰਦੀ, ਮਰ ਮੁੱਕ ਜਾਂਦੀ, ਜਵਾਕ ਵਿਚਾਰਾ ਮਿੱਟੀ ਵਿੱਚ ਰੁਲ ਜਾਂਦਾ। ਪਿੰਡ ਦੇ ਮੁੰਡੇ ਕਹਿੰਦੇ, ਚਾਚੀ, ਕੋਈ ਸਾਡੇ ਕਰਨ ਵਾਲਾ ਕੰਮ ਹੋਵੇ ਤਾਂ ਦੱਸੀਂ, ਤੇਰਾ ਕੰਮ ਕਰਨਾ ਤਾਂ ਪੁੰਨ ਵਾਲੀ ਗੱਲ ਆ। ਜਦੋਂ ਵੀ ਆਸੋ ਦਸਾਂਗੀ ਟਾਹਲੀ ਹੇਠ ਬੈਠਦੀ, ਉਹਨੂੰ ਸੁੱਚਾ ਸਿੰਘ ਅੰਤਾਂ ਦਾ ਯਾਦ ਆਉਂਦਾ। ਉਹਦੀਆਂ ਅੱਖਾਂ ਭਰ ਆਉਂਦੀਆਂ। ਉਹ ਚੁੰਨੀ ਦੇ ਲੜ ਨਾਲ ਹੰਝੂ ਪੂੰਝ ਸੁੱਟਦੀ। ਜੇ ਉਹਦੇ ਹੋਣ ਦਾ ਕੋਈ ਰਾਹ ਫੜਿਆ ਹੁੰਦਾ, ਉਹਦਾ ਕੁਝ ਨਹੀਂ ਸੀ ਬਣਨਾ। ਕਈ ਵਾਰ ਆਸੋ ਦੇ ਮਨ ਵਿੱਚ ਆਉਂਦਾ, ਜੇ ਸੁੱਚਾ ਸਿੰਘ ਆਵੇ, ਬਸ ਇੱਕ ਵਾਰ ਆਵੇ, ਬਹੁਤਾ ਨਹੀਂ ਤਾਂ ਇੱਕ ਪਲ ਲਈ ਆਵੇ। ਉਹ ਉਹਨੂੰ ਵਿਖਾਵੇ ਕਿ ਉਹਦੀ ਅਮਾਨਤ ਉਹਨੇ ਕਿਵੇਂ ਸਾਂਭ ਰੱਖੀ ਸੀ। ਉਹਨੇ ਸਭ ਕੁਝ ਆਪਣੀ ਜਿੰਦ ਉੱਤੇ ਸਹਿ ਲਿਆ ਸੀ, ਪਰ ਗੁਰਦੇਵ ਨੂੰ ਸੇਕ ਨਹੀਂ ਸੀ ਲੱਗਣ ਦਿੱਤਾ। ਉਹ ਆਪਣੇ ਹੱਥਾਂ ਪੈਰਾਂ ਵੱਲ ਵੇਖਦੀ। ਉਹ ਹੁਣ ਜਿਵੇਂ ਔਰਤ ਨਹੀਂ ਸੀ ਰਹਿ ਗਈ। 40ਆਂ ਦੀ ਅਜੇ ਹੋਈ ਨਹੀਂ ਸੀ। ਉਹਦੇ ਅੰਗਾਂ ਵਿੱਚ ਕੋਈ ਲਚਕ ਨਹੀਂ ਸੀ ਰਹੀ। ਉਹਦੇ ਸਰੀਰ ਮਾਰ ਲਿਆ ਸੀ। ਉਹ ਦੁੱਖਾਂ ਤੇ ਕੰਮਾਂ ਦੀ ਭੱਠੀ ਵਿੱਚ ਗਲ ਕੇ, ਢਲ ਕੇ ਹੱਡ ਮਾਸ ਦੀ ਥਾਂ ਲੋਹੇ ਦੀ ਬਣ ਗਈ ਸੀ। ਜਦੋਂ ਦੀ ਗੁਰਦੇਵ ਦੇ ਲੂੰਈ ਫੁੱਟੀ ਸੀ, ਪਿੰਡ ਦੇ ਸਿਆਣੇ ਲੋਕ ਆਸੋ ਨੂੰ ਵਰਜਦੇ, ਭਾਈ ਬੱਚਾ, ਤੂੰ ਬਥੇਰਾ ਤਪ ਕਰ ਲਿਆ, ਤੇਰੀ ਰੱਬ ਨੇ ਸੁਣ ਲਈ, ਮੁੰਡਾ ਗੱਭਰੂ ਹੋ ਗਿਆ, ਤੇਰਾ ਥਕਾਵਾਂ ਲਾਹੁਣ ਦੇ ਦਿਨ ਆ ਗਏ, ਤੂੰ ਹੁਣ ਬੱਸ ਕਰ।
ਆਸੋ ਘੁੰਡ ਵਿੱਚ ਨੀਵੀਂ ਪਾ ਕੇ ਬੋਲਦੀ, "ਬਾਬਾ ਜੀ, ਤੁਹਾਡਾ ਹੱਥ ਸਿਰ ਤੇ ਰਹੇ, ਫੇਰ ਕੋਈ ਔਖ ਨਹੀਂ।" ਤੀਵੀਆਂ ਕਹਿੰਦੀਆਂ, "ਕੁੜੇ ਆਸੋ, ਤੂੰ ਕੰਮਾਂ ਵਿੱਚ ਚੂਰ-ਚੂਰ ਹੋ ਗਈ ਆਂ, ਹੁਣ ਸਾਹ ਲੈ। ਤੇਰਾ ਪੁੱਤ ਸਲੁੱਗ ਨਿਕਲਿਆ। ਧਰਤੀ ਮਾਂ ਨੂੰ ਮੱਥਾ ਟੇਕ ਕੇ ਮਰਦਾਂ ਵਾਲਾ ਜਾਮਾ ਲਾਹ ਦੇ, ਮੁੜ ਕੇ ਤੀਵੀਂ ਬਣ ਜਾ।" ਆਸੋ ਟਾਲ ਜਾਂਦੀ, "ਭੈਣੇ, ਕੰਮਾਂ ਦਾ ਕਾਹਦਾ ਥਕੇਵਾਂ? ਨਾਲੇ ਮੈਂ ਹੁਣ ਕੀ ਕਰਦੀ ਆਂ, ਆਪੇ ਮੁੰਡਾ ਕਰਦਾ ਏ ਸਭ ਕੁਛ।" ਮੁੰਡੇ ਆਸੋ ਨੂੰ ਆਖਦੇ, "ਚਾਚੀ, ਪੁੱਤ ਭਾਵੇਂ ਬੁੜ੍ਹਾ ਹੋ ਜੇ, ਮਾਂ ਨੂੰ ਜਵਾਕ ਹੀ ਲੱਗਦਾ ਰਹਿੰਦਾ। ਹੁਣ ਤੇਰਾ ਪੁੱਤ ਦੁੱਧ ਚੁੰਘਦਾ ਗੁਰਦੇਵ ਨਹੀਂ ਰਿਹਾ। ਸਾਰੇ ਗਵਾੜ ਦੇ ਮੁੰਡੇ ਕੰਮ ਵਿੱਚ ਇਹਤੋਂ ਕੰਨ ਭੰਨਦੇ ਆ। ਤੂੰ ਚਾਚੀ ਹੁਣ ਦਮ ਲੈ ਲਾ।" ਆਸੋ ਗਦਗਦ ਹੋ ਜਾਂਦੀ, "ਤੁਹਾਡਾ ਭਰਾ ਆ, ਤੁਸੀਂ ਸਾਰੀ ਉਹਦੀਆਂ ਸੱਜੀਆਂ ਖੱਬੀਆਂ ਬਾਹਾਂ ਹੋ।" ਆਸੋ ਸੋਚਦੀ, ਇਹ ਸਾਰੇ ਲੋਕ ਉਹਨੂੰ ਥਕੇਵੇਂ ਥਕੇਵੇਂ ਦੀਆਂ ਗੱਲਾਂ ਕਹਿੰਦੇ ਰਹਿੰਦੇ ਸਨ, ਪਰ ਥਕੇਵਾਂ ਉਹਨੂੰ ਆਪ ਕਿਉਂ ਨਹੀਂ ਸੀ ਲੱਗਦਾ? ਥਕੇਵਾਂ ਸੀ ਕਿੱਥੇ? ਉਹ ਤਾਂ ਆਪਣੇ ਡੌਲੇ, ਆਪਣੀਆਂ ਪਿੰਜਣੀਆਂ ਟੋਹ-ਟੋਹ ਥਕੇਵਾਂ ਭਾਲਦੀ। ਥਕੇਵਾਂ ਕਿਤੇ ਵੀ ਨਹੀਂ ਸੀ। ਉਹ ਸੋਚਦੀ, ਮੈਂ ਹੁਣ ਕੋਈ ਹੱਡ ਮਾਸ ਦੀ ਥੋੜ੍ਹਾ ਜੋ ਥੱਕਾਂਗੀ, ਮੈਂ ਤਾਂ ਪੱਥਰ ਹੋ ਗਈ ਆਂ, ਮੈਂ ਤਾਂ ਲੋਹਾ ਬਣ ਗਈ ਆਂ। ਤੇ ਉਹਨੂੰ ਪਤਾ ਹੀ ਨਾ ਲੱਗਦਾ ਉਹ ਇਸ ਹਾਲਾਤ ਵਿੱਚ ਰੋਵੇ ਜਾਂ ਹੱਸੇ। ਉਹ ਇੱਕ ਲੰਮਾ ਹੌਂਕਾ ਖਿੱਚ ਕੇ ਹਵਾ ਵਿੱਚ ਛੱਡ ਦਿੰਦੀ, ਕੰਮਾਂ ਵਿੱਚ ਉਲਝ ਜਾਂਦੀ। ਅੱਜ ਦੁਨਾਲੇ ਮੋਘੇ ਉੱਤੇ ਖੇਤ ਨੂੰ ਪਾਣੀ ਲਾਉਣ ਦੀ ਵਾਰੀ ਸੀ। ਗੁਰਦੇਵ ਨੇ ਉਹਨੂੰ ਖੇਤ ਜਾਣੋਂ ਵਰਜਿਆ। ਹੁਣ ਉਹ ਇਕੱਲਾ ਹੀ ਪਾਣੀ ਲਾ ਲਵੇਗਾ। ਆਸੋ ਹੱਸ ਪਈ, "ਤੇਰੇ ਜਿੱਡਿਆਂ ਜਿੱਡਿਆਂ ਤੋਂ ਤਾਂ ਨੱਕ ਨਹੀਂ ਪੂੰਝਿਆ ਜਾਂਦਾ, ਤੂੰ ਅਜੇ ਪਾਣੀ ਕਿੱਥੋਂ ਇਕੱਲਾ ਲਾ ਲਵੇਂਗਾ?" "ਚੰਗਾ ਬੇਬੇ, ਅੱਜ ਮੋਹਣਾ ਘਰੇ ਆ, ਮੈਂ ਉਹਨੂੰ ਨਾਲ ਲੈ ਜਾਨਾਂ, ਫੇਰ ਮੈਂ ਕਿਸੇ ਦਿਨ ਉਹਦੇ ਨਾਲ ਪਾਣੀ ਲਵਾ ਦੇਊਂਗਾ। ਤੂੰ ਬੇਬੇ ਹੁਣ ਘਰ ਰਿਹਾ ਕਰ," ਗੁਰਦੇਵ ਨੇ ਜ਼ੋਰ ਦੇ ਕੇ ਕਿਹਾ। "ਨਹੀਂ ਨਹੀਂ, ਕਿਸੇ ਦਾ ਆਸਰਾ ਕੀ ਤੱਕਣਾ ਹੋਇਆ ਮੇਰਾ ਸ਼ੇਰ ਪੁੱਤ, ਆਪਾਂ ਆਪ ਪਾਣੀ ਲਾਵਾਂਗੇ।" ਉਹਨੇ ਗੁਰਦੇਵ ਨੂੰ ਗੁੜ ਚਾਹ ਬੰਨ੍ਹਣ ਤੇ ਬੋਤਲ ਵਿੱਚ ਦੁੱਧ ਪਾਉਣ ਲਈ ਆਖਿਆ ਤੇ ਆਪ ਸੰਦੂਕ ਵਿੱਚੋਂ ਜੇਬੀ ਘੜੀ ਕੱਢ ਕੇ ਮਿਰਾਬ ਨਾਲ ਸਮਾਂ ਮਿਲਾਉਣ ਤੁਰ ਗਈ। ਆਸੋ ਘੜੀ ਮਿਲਾ ਕੇ ਮੁੜੀ ਤਾਂ ਗੁਆਂਢੀਆਂ ਦੀ ਭੂਰੋ ਲੱਸੀ ਦਾ ਡੋਲੂ ਲੈ ਕੇ ਉਹਦੇ ਘਰੋਂ ਨਿਕਲ ਰਹੀ ਸੀ। ਅਚਾਨਕ ਸਾਹਮਣਾ ਹੋ ਜਾਣ ਨਾਲ ਭੂਰੋ ਇੱਕ ਵਾਰੀ ਜਿਹੀ ਭਮੱਤਰ ਗਈ ਸੀ। ਫਿਰ ਉਹ ਸੰਭਲ ਕੇ ਬੋਲੀ, "ਚਾਚੀ, ਮੈਂ ਲੱਸੀ ਲੈਣ ਆਈ ਸੀ, ਤੂੰ ਕਿੱਥੇ ਗਈ ਸੀ?" "ਮੈਂ ਘੜੀ ਮਿਲਾ ਕੇ ਲਿਆਈ ਆਂ ਪੁੱਤ, ਅੱਜ ਪਾਣੀ ਲਾਉਣਾ ਟਾਹਲੀ ਵਾਲੇ ਖੇਤ," ਆਸੋ ਨੇ ਉੱਤਰ ਦਿੱਤਾ। ਉਹਨੇ ਇੱਕ ਪਲ ਲਈ ਭੂਰੋ ਦਾ ਭਮੱਤਰਨਾ ਮਨ ਵਿੱਚ ਲਿਆਂਦਾ। ਉਹ ਪਹਿਲਾਂ ਵੀ ਲੱਸੀ ਲੈਣ ਆਉਂਦੀ ਸੀ, ਪਰ ਅੱਜ ਉਹਦਾ ਰੰਗ ਕਿਉਂ ਉੱਡ ਗਿਆ? ਫਿਰ ਉਹਨੇ ਆਪ ਹੀ ਇਹ ਖਿਆਲ ਮਨ ਵਿੱਚੋਂ ਕੱਢ ਦਿੱਤਾ, ਸਾਊ ਕੁੜੀ ਆ ਵਿਚਾਰੀ, ਨਿੱਕੀ ਗੱਲ ਉੱਤੇ ਸੰਗ ਸੂਹੀ ਹੋ ਜਾਂਦੀ ਆ।
ਉਹ ਅੰਦਰ ਗਈ ਤਾਂ ਦਰਵਾਜ਼ੇ ਦੀ ਬਿਰਲ ਵਿੱਚੋਂ ਉਹਦੀ ਨਜ਼ਰ ਗੁਰਦੇਵ ਤੇ ਪਈ। ਉਹਦੇ ਹੱਥ ਵਿੱਚ ਕੱਢਿਆ ਹੋਇਆ ਨਵਾਂ ਰੁਮਾਲ ਸੀ। ਆਸੋ ਨੂੰ ਲੱਗਿਆ ਜਿਸ ਫਸਲ ਉਹਨੇ ਹਾੜੇ ਸਿਆਲੇ ਝੱਲ ਕੇ ਗੋਡੀਆਂ ਰਾਖੀਆਂ ਕੀਤੀ ਸਨ, ਉਹ ਗੁੰਦਮੇ ਸਿੱਟੇ ਨਾਲ ਲੱਦੀ ਹੋਈ ਉਹਦੀਆਂ ਅੱਖਾਂ ਸਾਹਮਣੇ ਮੱਠੀ ਮੱਠੀ ਪੌਣ ਵਿੱਚ ਮਸਤ ਹੁਲਾਰੇ ਲੈ ਰਹੀ ਸੀ। ਉਹਨੇ ਖੰਘੂਰ ਮਾਰੀ। ਗੁਰਦੇਵ ਨੇ ਤਰਬਕ ਕੇ ਰੁਮਾਲ ਗੀਝੇ ਵਿੱਚ ਪਾ ਲਿਆ ਅਤੇ ਬੇਮਤਲਬ ਹੀ ਦੁੱਧ ਵਾਲੀ ਬੋਤਲ ਦਾ ਢੱਕਣ ਖੋਲ੍ਹ ਕੇ ਬੰਦ ਕਰਦਾ ਬੋਲਿਆ, "ਚੱਲ ਬੇਬੇ ਚੱਲੀਏ, ਆਪਾਂ ਨੂੰ ਕੁਵੇਲਾ ਨਾ ਹੋ ਜਾਵੇ।" "ਪੁੱਤ, ਅੱਜ ਤੂੰ ਜਾ, ਹੁਣ ਆਪੇ ਸਾਂਭ ਸਾਰਾ," ਆਸੋ ਨੇ ਉੱਤਰ ਦਿੱਤਾ। ਮਿੱਠੇ ਮਿੱਠੇ ਥਕੇਵੇਂ ਨਾਲ ਅਲਸਾਈ ਹੋਈ ਉਹ ਮੰਜੇ ਉੱਤੇ ਚੈਨ ਨਾਲ ਲੰਮੀ ਪੈ ਗਈ। ਕਹਾਣੀ ਸੁਣਨ ਲਈ ਧੰਨਵਾਦ ਜੀ। ਅਜਿਹੀਆਂ ਕਹਾਣੀਆਂ ਹੋਰ ਸੁਣਨ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ Subscribe ਜ਼ਰੂਰ ਕਰਨਾ।